ਤਾਂ ਦੋਸਤੋ ਤੁਹਾਡਾ Azad dairy farm ਦੇ ਵਿੱਚ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਜਿਹੜੀ ਪਿੰਡ ਮਾੜੀ ਦੀ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ, ਜ਼ਿਆਦਾ ਜਾਣਕਾਰੀ ਬਾਈ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸੀ ਬਾਈ,
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮਸਤਵਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਬੋਲ ਦਿਓ
ਪਝੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ ਜੀ।
ਇੱਕ ਵਾਰੀ ਹੋਰ ਬੋਲ।
ਪਝੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ।
ਠੀਕ ਹੈ ਜੀ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਦੋਸਤੋ ਇੱਕ ਰਿਕਵੈਸਟ ਕਰਦੇ ਆ, ਮੈਨੂੰ ਵੀ ਕਈ ਵੀਰਾਂ ਦੇ ਫੋਨ ਆਉਂਦੇ ਆ, ਜਿਹੜਾ ਕਿ ਮੇਰਾ ਮੋਬਾਈਲ ਨੰਬਰ ਆ, ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈਗਾ, ਜਿਹੜਾ ਵਿਕਰੀ ਵਾਲਾ ਕੰਮ ਉਹ ਬਾਈ ਦਾ ਹੈਗਾ। ਇਹਦੇ ਨੰਬਰ ਤੇ ਸੰਪਰਕ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਇੱਕ ਨੰਬਰ ਵੈੜ ਬਾਰੇ ਜਾਣਕਾਰੀ ਦੇ ਬਈ ਯਾਰ।
ਇਹ ਬਾਈ ਜੀ ਤੋਕੜਾ ਡੇਢ ਮਹੀਨੇ ਸੂਈ ਵੀ ਆ, ਤੇਰਾਂ ਕਿੱਲੋ ਦੁੱਧ ਤਿਆਰ ਆ, ਅੱਜ ਹੀ ਆਪਣੇ ਕੋਲੇ ਆਈ ਹੈ, ਤਾਂ ਹੀ ਜੀ ਨਹੀਂ ਲਾਇਆ ਹਜੇ, ਮਾੜਾ ਜਿਹਾ ਡਾਟ ਜਾ ਪਈ ਆ।
ਠੀਕ ਹੈ, ਤੋਕੜ ਆ, ਡੇਢ ਮਹੀਨੇ ਦੀ ਸੂਈ ਵੀ ਆ।
ਹਾਂਜੀ,
ਦੇਖ ਸਕਦੇ ਹੋ ਦੋਸਤੋ, ਇੱਕ ਨੰਬਰ ਵੈੜ ਆ, ਡੱਬੀ ਵੈੜ ਆ, ਕੱਦ ਕਾਠ ਸੋਹਣਾ ਗਾ, ਬੋਡੀ weight ਵੀ ਬਹੁਤ, ਬੋਡੀ weight ਆ ਸੋਹਣਾ ਗਾ, ਕੱਦ ਕਾਠ ਬਹੁਤ ਸੋਹਣਾ, ਵੱਡੀ ਵੈੜ ਆ। ਡੇਢ ਮਹੀਨਾ ਹੋ ਗਿਆ ਸੂਈ ਨੂੰ, ਅੱਜ ਹੀ ਬਾਈ ਕੋਲੇ ਆਈ ਆ। ਬਾਈ ਦੱਸਦਾ ਵੀ ਤੇਰਾਂ ਕਿੱਲੋ ਦੁੱਧ ਤਿਆਰ ਆ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਦੋਸਤੋ, ਇਸ ਹਿਸਾਬ ਨਾਲ ਜੱਜਮੈਂਟ ਲਾ ਲਿਓ, ਸ਼ਾਮ ਨੂੰ ਹਵਾਨਾ ਭਰਨਾ ਹੈਗਾ। ਦੇਖ ਸਕਦੇ ਹੋ ਟਾਈਮ ਦਿਖਾਵਾਂਗੇ, ਪੌਣੇ ਇੱਕ ਬਾਰਾਂ ਦਾ ਟਾਈਮ ਆ ਵੀਡੀਓ ਬਣਾਉਣ ਦਾ। ਕੋਸ਼ਿਸ਼ ਕਰਾਂਗੇ ਨੇੜੇ ਤੋਂ ਹਵਾਨਾ ਦਿਖਾਉਣ ਦੀ।
ਉਹ ਸੀਲ ਸੂਲ ਪੂਰੀ ਆ।
ਚੁਆਈ ਚੁਈ ਦੀ ਕਿਵੇਂ ਸੀਲ ਪੂਰੀ?
ਹਾਂ ਲੈ,
ਠੀਕ ਆ, ਠੰਡੀ ਸੀਲ ਪੂਰੀ ਹੈ ਬਾਈ ਦੱਸਦਾ, ਕੱਦ ਕਾਠ ਬਹੁਤ ਸੋਹਣਾ ਹੈਗਾ। ਡੇਢ ਮਹੀਨੇ ਦੀ ਸੂਈ ਸਵਾਈ ਵੈੜ, ਇੱਕ ਨੰਬਰ ਦੇਖ ਸਕਦੇ ਹੋ, ਬੋਡੀ ਬਣਤਰ ਬਹੁਤ ਸੋਹਣੀ, ਐਚ ਐਫ ਵੈੜ ਆ, ਕੱਦ ਕਾਠ ਵੀ ਸੋਹਣਾ ਹੈਗਾ, ਪਲੀ ਪੁਲੀ ਚੰਗੀ ਆ। ਤੇ ਦੁੱਧ ਕਿੰਨਾ? ਤੇਰਾਂ ਕਿੱਲੋ ਤਿਆਰ ਆ।
ਹਾਂਜੀ ਤੇਰਾਂ ਕਿੱਲੋ।
ਤੇ ਇਹਦਾ ਪ੍ਰਾਈਸ ਕੀ ਰੱਖਿਆ ਵੀਰੇ? ਜਾਇਜ਼ ਬਿਆਲੀ ਹਜ਼ਾਰ ਰੁਪਈਆ ਪ੍ਰਾਈਸ ਆ, ਵਿੱਚ ਮਾਨਤਾਨ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਇਹਦਾ ਬਿਆਲੀ ਹਜ਼ਾਰ ਰੁਪਈਆ ਜੀ। ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਤੋਰ ਕੇ ਵਿਖਾ ਦੀ ਮਾੜਾ ਜਿਹਾ, ਤੋਰ ਕੇ ਵਿਖਾਉਣੇ ਆ ਦੋਸਤੋ ਤੁਹਾਨੂੰ, ਦੇਖ ਸਕਦੇ ਹੋ।
ਹਾਂ,
ਲਿਆ ਮੋੜ ਲਈ ਵੀਰੇ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦਾ ਪੌਣੇ ਇੱਕ ਬਾਰਾਂ ਦਾ ਟਾਈਮ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਹਵਾਨੇ ਦਾ। ਦੇਖ ਸਕਦੇ ਹੋ ਸ਼ਾਮ ਨੂੰ ਹਵਾਨਾ ਪੂਰਾ ਭਰਿਆ ਹੋਊਗੀ। ਤੇਰਾਂ ਕਿੱਲੋ ਦੁੱਧ ਤਿਆਰ ਆ ਦੋਨਾਂ ਟਾਈਮਾਂ ਦਾ, ਅੱਜ ਹੀ ਆਈਏ ਬਾਈ ਕੋਲੇ।
ਚੋਗੇ ਲੈ ਜਾਂਦਾ ਯਾਰ।
ਕੱਦ ਕਾਠ ਬਹੁਤ ਸੋਹਣਾ ਵੈੜ ਦਾ, ਇੱਕ ਨੰਬਰ ਵੈੜ, ਡੇਢ ਮਹੀਨਾ ਹੋ ਗਿਆ ਸੂਈ ਨੂੰ। ਦੋ ਨੰਬਰ ਵੈੜ ਬਾਰੇ ਜਾਣਕਾਰੀ ਦੇ ਵੀਰੇ।
ਇਹ ਜੀ ਸੱਜਰ ਵਹਿੜ ਆ, ਅੱਜ ਨੂੰ ਦੋ ਦਿਨ ਹੋ ਗਏ ਸੂਈ ਨੂੰ ਜੀ, ਤੇ ਬਾਰਾਂ ਕਿੱਲੋ ਬੌਲਾ ਤਿਆਰ ਆ ਜੀ।
ਸੱਜਰ ਵੈੜ, ਬਾਰਾਂ ਕਿੱਲੋ ਬੋਲਾ ਤਿਆਰ ਆ।
ਬਾਰਾਂ ਕਿੱਲੋ।
ਸੱਜਰ ਵੈੜ ਦੋ ਮਹੀਨੇ ਹੋ ਗਈ ਜੀ ਸੂਈ ਨੂੰ, ਬਾਰਾਂ ਕਿੱਲੋ।
ਦੋ ਨਹੀਂ ਆ, ਦੋ ਦਿਨ।
ਦੋ ਦਿਨ ਹੋਏ ਸੂਈ ਨੂੰ, ਦੋ ਦਿਨ ਹੋ ਗਏ ਸੂਈ ਨੂੰ।
ਹਾਂ, ਦੋ ਦਿਨ ਹੋਏ ਆ। ਹਾਂ, ਸੀਲ ਠੰਡੀ ਪੂਰੀ ਪੂਰੀ ਆ।
ਦੋਸਤੋ ਮਾਫੀ ਚਾਹਾਂਗੇ, ਦੋ ਦਿਨ ਹੋਏ ਸੂਈ ਨੂੰ, ਠੀਕ ਸੰਧੀ ਪੂਰੀ ਆ, ਪਰ ਸਿੰਗਾਂ ਵਾਲੀ ਆ, ਦੇਸੀ ਚ ਪੈਂਦੀ ਹੈ ਨਾ ਇਹ, ਦੋਗਲੀ ਦੇਸੀ।
ਉਹ ਅੱਛੀ ਮਗਰ ਉਹ ਅੱਛੀ ਨਹੀਂ, ਦੋ ਗਲੀ ਚ
ਠੀਕ ਹੈ, ਸਿੰਗਾਂ ਵਾਲੀ ਵਹਿੜਾ ਦੋਸਤੋ ਦੇਖ ਸਕਦੇ ਹੋ, ਦੋ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛੀ ਆ, ਬੱਚਾ ਵੀ ਦਿਖਾਵਾਂਗੇ, ਤੋਰ ਕੇ ਵਿਖਾਈ ਨੂੰ।
ਵੱਛੀ।
ਮੋੜ ਲਈ ਵੀਰੇ।
ਕਿੰਨਾ ਬੋਲਾ? ਕਿੰਨਾ?
ਬਾਰਾਂ ਲੀਟਰ ਤਿਆਰ ਆ ਜੀ।
ਬਾਰਾਂ ਲੀਟਰ ਬੋਲਾ ਤਿਆਰ ਆ, ਦੁੱਧ ਤਾਂ ਹੋਰ ਵੀ ਵਧੂਗੀ ਸੇਵਾ ਦਾ।
ਦੁੱਧ ਦਊਗੀ ਬਈ ਚੌਦਾਂ ਪੰਦਰਾਂ ਕਿੱਲੋ, ਦਿਨ ਦੋ ਹੀ ਹੋਏ ਸੂਈ ਨੂੰ ਹਜੇ।
ਠੀਕ ਆ, ਦਿਨ ਦੋ ਹੀ ਹੋਏ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਲਾਇਓ। ਸਿੰਗਾਂ ਵਾਲੀ ਵੈੜ ਆ, ਸੂਈ ਸਵਾਈ ਵੈੜ ਆ, ਬੱਚੀ ਦਿਖਾਵਾਂਗੇ।
ਵੱਛੀ ਮਗਰ
ਦੇਖ ਸਕਦੇ ਬੱਚਾ,
ਆ, ਨਾੜੂ ਵੀ ਨਾਲ ਹੀ ਆ ਜੀ।
ਦੇਖ ਸਕਦੇ ਦੋਸਤੋ, ਇੱਥੋਂ ਚੈੱਕ ਕਰ ਲਓ ਵੀ ਨਾੜੂਆ ਵੀ ਨਾਲ ਹੀ, ਦੋ ਦਿਨ ਹੋਏ ਸੂਈ ਨੂੰ, ਸੱਜਰ ਆ, ਬਿਲਕੁਲ ਸੱਜਰ ਵੈੜ ਆ, ਦੇਖ ਸਕਦੇ ਹੋ। ਇਹਦਾ ਪ੍ਰਾਈਸ ਕੀ ਰੱਖਿਆ ਇਹਦਾ?
ਬਾਵਲਾ ਹੀ ਆ। ਇਹ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਹਜ਼ਾਰ ਰੁਪਏ ਵਿੱਚ ਮਾਨਤਾਨ ਹੋਊਗਾ।
ਹਾਂਜੀ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ,
ਸੀ ਠੰਡੀ ਪੂਰੀ ਹੈ।
ਪੈਂਤੀ ਹਜ਼ਾਰ ਰੁਪਏ ਪ੍ਰਾਈਸ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਸੱਜਰ ਸੂਈ ਵੀ ਆ, ਸੂਈ ਸਵਾਈ ਵੈੜ ਆ, ਮਗਰ ਬੱਚਾ ਬੱਚੀ ਆ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ।
ਆ ਵੀ ਆ ਵੀ ਇੱਕ ਬਣਾ, ਇਹ ਤੀਜੀ ਹੈ।
ਅੱਛਾ, ਤੀਜੀ ਵੀ ਇੱਕ। ਠੀਕ ਹੈ ਦੋਸਤੋ, ਇੱਕ ਹੋਰ ਵੈੜ ਵੀ ਵਿਕਾਊ, ਤੀਜੀ ਵੀ। ਇਹਦੀ ਕੀ ਡਿਟੇਲ ਆ ਬਾਈ ਦੱਸੋ?
ਇਹ ਸਾਢੇ ਛੇ ਮਹੀਨੇ ਗੱਭਣ ਹੈ ਜੀ, ਤੇ ਇੱਕ ਟਾਈਮ ਦਾ ਦੂਜਾ ਤਿੰਨ ਕਿੱਲੋ ਦੁੱਧ ਦਾ।
ਸਾਢੇ ਛੇ ਮਹੀਨੇ,
ਮੂਹਰਲੇ ਸਾਨੂੰ ਹੈਗੀ ਤੈਲ ਆ।
ਤਿਲ
ਹਾਂ, ਮੂਹਰਲੇ ਸਾਨੂੰ ਤੈਲ ਆ ਤੇ ਇੱਕ ਡੰਗ ਦਾ ਛੇ ਕਿੱਲੋ, ਦੂਜੇ ਤਿੰਨ ਕਿੱਲੋ ਦੁੱਧ ਆ।
ਤਿੰਨ ਕਿੱਲੋ ਦੁੱਧ, ਮਤਲਬ ਛੇ ਕਿੱਲੋ ਦੁੱਧ ਹੋ ਗਿਆ।
ਹਾਂ ਹਾਂ ਛੇ ਕਿੱਲੋ।
ਤੋਕੜ ਗੱਭਣ ਆ ਇਹ।
ਹਾਂਜੀ,
ਦੋਸਤੋ ਦੇਖ ਸਕਦੇ ਹੋ ਬਲੈਕ ਕਲਰ ਚ ਪੈਂਦੀ ਵੈੜ, ਤੋਕੜ ਗੱਭਣ ਆ। ਬਾਈ ਦੱਸਦਾ ਵੀ ਇੱਕ ਥਣ ਚੋਂ ਤਿਲ ਆ ਇਹ ਮੂਹਰਲੇ।
ਮੂਹਰਲੇ ਥਾਂ ਤੋਂ।
ਤੋਰ ਕੇ ਵਿਖਾ ਦੇ ਮਾੜਾ ਜਿਹਾ।
ਹਾਂ, ਮੂਹਰਲੇ ਥਾਂ ਤੋਂ ਤੈਲ।
ਛੇ ਮਹੀਨਿਆਂ ਦੀ ਗੱਭਣ।
ਹਾਂ, ਛੇ ਮਹੀਨੇ ਦੀ ਗੱਭਣ।
ਠੀਕ, ਦੇਖ ਸਕਦੇ ਹੋ ਦੋਸਤੋ, ਤੋਰ ਕੇ ਦਿਖਾਉਣੇ ਤੁਹਾਨੂੰ। ਬਲੈਕ ਕਲਰ ਚ ਪੈਂਦੀ ਵੈੜ, ਮੋੜ ਲਈ ਵੀਰੇ। ਛੇ ਮਹੀਨਿਆਂ ਦੀ ਗੱਭਣ ਆ, ਮੂਹਰਲੇ ਥਣ ਚੋਂ ਤਿਲ, ਉਹ ਵੀ ਤੁਹਾਨੂੰ ਦਿਖਾਵਾਂਗੇ ਨੇੜੇ ਕਰਕੇ। ਦੁੱਧ ਦੋਵਾਂ ਟਾਈਮਾਂ ਦਾ ਛੇ ਕਿੱਲੋ ਤਿਆਰ ਆ, ਤਿੰਨ ਤਿੰਨ ਕਿੱਲੋ।
ਹਾਂਜੀ,
ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਸਕਦਾ।
ਹਾਂ ਕਰ ਸਕਦਾ, ਕੋਈ ਚੱਕਰ ਨਹੀਂ।
ਠੀਕ ਆ, ਦੇਖ ਸਕਦੇ ਹੋ ਦੋਸਤੋ, ਉਹ ਚੀਜ਼ ਆ ਤੁਹਾਨੂੰ ਦੱਸ ਕੇ ਜਿਹੜੀ ਕੈਮਰੇ ਤੋਂ ਉੱਪਰ ਬਣਾਉਂਦੀ ਥੋੜਾ ਜਿਹਾ।
ਮੂਹਰਲੇ ਥਾਂ ਤੋਂ ਤੈਲ
ਮੂਹਰਲੇ ਥਣ ਤੋਂ ਦਿਖਾ ਦਿੰਦੇ ਨੇੜੇ ਕਰਕੇ, ਦੇਖ ਸਕਦੇ ਹੋ ਮੂਹਰਲੇ ਥਣ ਤੋਂ। ਇਹਦਾ ਪ੍ਰਾਈਸ ਕੀ ਰੱਖਿਆ ਵਾ?
ਪੰਦਰਾਂ ਹਜ਼ਾਰ ਦੀ ਦੇ ਦਾਂਗੇ ਜੀ, ਪੰਦਰਾਂ ਹਜ਼ਾਰ ਚ ਮਾਨ ਤੁਹਾਨੂੰ ਕਰ ਦਾਂਗੇ।
ਪੰਦਰਾਂ ਪੰਦਰਾਂ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂਜੀ, ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਿਆ ਪ੍ਰਾਈਸ ਆ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਸੇਲ ਆ।
ਹਾਂ, ਤਿੰਨ
ਠੀਕ ਆ ਜੀ, ਵੀਡੀਓ ਨੂੰ ਕਮੈਂਟ ਕਰਕੇ ਤੇ ਲਾਈਕ ਕਰਕੇ ਦੱਸਿਓ ਵੀ ਕਿੱਦਾਂ ਲੱਗੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬੱਕਰੀਆਂ ਦੋ।
ਅੱਛਾ, ਬੱਕਰੀਆਂ ਵੀ ਵਿਕਾਊ ਨੇ ਵੀਰ ਦੀਆਂ, ਬੱਕਰੀਆਂ ਵੀ ਦੱਸ, ਇਹ ਵੀ ਵੇਚਣੀਆਂ?
ਹਾਂ, ਇਹ ਵੀ ਵੇਚਣੀਆਂ ਦੋ ਬੱਕਰੀਆਂ।
ਹਾਂਜੀ, ਇਹ ਬੱਕਰੀਆਂ ਬਾਰੇ ਜਾਣਕਾਰੀ ਦੇ ਯਾਰ, ਕੀ ਆ ਬੱਕਰੀਆਂ ਦੀ?
ਬੱਕਰੀਆਂ ਬਾਰੇ ਮੰਨ ਕੇ ਦੁੱਧ ਹੈਗਾ ਬਈ ਇਹਨਾਂ ਥੱਲੇ ਅੱਧਾ ਕਿੱਲੋ, ਦੋਵਾਂ ਥੱਲੇ ਅੱਧਾ ਅੱਧਾ ਕਿੱਲੋ।
ਦੋਨਾਂ ਥੱਲੇ ਅੱਧਾ ਅੱਧਾ ਕਿੱਲੋ ਦੁੱਧ ਦਾ।
ਹਾਂ, ਤੇ ਇੱਕ ਟਾਈਮ ਦਾ।
ਅੱਛਾ, ਇੱਕ ਟਾਈਮ ਦਾ, ਮਤਲਬ ਕਿ ਦੋਨਾਂ ਟਾਈਮਾਂ ਦਾ ਕਿੱਲੋ ਬਣ ਗਿਆ।
ਹਾਂ, ਤੇ ਜੋ ਹਾਂ ਕਿੱਲੋ ਬਣ ਗਿਆ ਦੋਵਾਂ ਟਾਈਮਾਂ ਦਾ।
ਹਾਂ,
ਇਹ ਆਪਾਂ ਜੋੜਾ ਬਾਈ ਹਜ਼ਾਰ ਤਾਂ ਦੇਣੇ ਹੀ ਆ।
ਬਾਈ ਹਜ਼ਾਰ ਦਾ ਦੇਣਾ ਹੈ।
ਹਾਂ, ਇਹ ਚੋਂ ਛੋੜ ਹੀ ਹੋਊਗੀ ਦੋ ਸੌ ਰੁਪਈਆ ਬਸ ਸਿਰਫ।
ਠੀਕ ਆ ਦੋਸਤੋ, ਦੇਖ ਸਕਦੇ ਹੋ ਦੋ ਬੱਕਰੀਆਂ ਦੁੱਧ ਵੀ ਦਿੰਦੀਆਂ ਅੱਧਾ ਅੱਧਾ ਕਿੱਲੋ ਇੱਕ ਡੰਗ ਦਾ, ਮਤਲਬ ਕਿ ਕਿੱਲੋ ਦੋਨਾਂ ਟਾਈਮਾਂ ਦਾ।
ਹਾਂ ਹੂੰ ਹਾਂ ਕਿੱਲੋ।
ਦੋ ਬੱਕਰੀਆਂ ਦੋ ਕਿੱਲੋ ਦੁੱਧ ਦਾ।
ਆਹ ਦੋਵਾਂ ਮਹੀਨਿਆਂ ਦੀ ਉਹਨਾਂ ਨੇ ਬਣੀ ਕਿਹਾ ਆਪਾਂ ਨੂੰ, ਤੇ ਆਹ ਨਹੀਂ ਬਣੀ ਜੇ ਮੈਂ ਖਾਲੀ ਆ ਲਾਲ।
ਅੱਛਾ ਠੀਕ ਆ, ਇਹ ਦੋ ਮਹੀਨਿਆਂ ਦੀ ਬਣੀ ਵੀ ਆ।
ਹਾਂ, ਦੋਵਾਂ ਮਹੀਨੇ ਬਣੀ ਵੀ ਆ ਇਹ, ਤੇ ਆਹ ਖਾਲੀ ਆ ਲਾਲ।
ਠੀਕ ਆ, ਆਹ ਖਾਲੀ ਆ।
ਹਾਂਜੀ,
ਤੇ ਮਗਰ ਕੋਈ ਬੱਚਾ ਬੁੱਚਾ ਵੀ ਕਿ ਨਹੀਂ?
ਤੇ ਨੈਣ ਬੱਚਾ ਹੈ ਨਹੀਂ, ਕੱਲੀਆਂ ਬੱਕਰੀਆਂ ਦੋਨੇ, ਕੱਲੀਆਂ ਦੋਨੇ ਬੱਕਰੀਆਂ।
ਕੱਲੀਆਂ ਬੱਕਰੀਆਂ ਦੇਣੀਆਂ। ਬਾਈ ਹਜ਼ਾਰ ਰੁਪਈਆ ਪ੍ਰਾਈਸ ਇਹਨਾਂ ਦਾ,
ਹਾਂ, ਵਿੱਚੋਂ ਦੋ ਛੋੜ ਹੀ ਦੋ ਸੌ ਰੁਪਈਆ।
ਛੋੜ ਹੋਊਗੀ। ਠੀਕ ਆ ਦੋਸਤੋ, ਦੇਖ ਸਕਦੇ ਹੋ ਫਿਕਸ ਜਾਂ ਪ੍ਰਾਈਸ ਆ, ਮਾੜਾ ਮੋਟਾ ਮਾਨਤਾਨ ਹੋਊਗਾ। ਜਿਹਨੂੰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ। ਦੋ ਬੱਕਰੀਆਂ ਤੇ ਤਿੰਨ ਵੈੜਾਂ ਵਿਕਾਊ ਆ। ਇੱਕ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਈ ਆ, ਤੇ ਦੋ ਨੰਬਰ ਸਿੰਗਾਂ ਵਾਲੀ, ਇੱਕ ਤੋਕੜ ਗੱਭਣ।
ਚਾ ਹਾਂ, ਤਿੰਨ।
ਠੀਕ ਆ ਦੋਸਤੋ, ਸੱਜਰ ਸੂਈ ਆ ਕੁਛ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।